ਜਦੋਂ ਨੀ ਉਦੋਂ ਹੱਥ ਮੇਰੇ ਤੇ ਚੁੱਕ ਦੇਣਾ। ਜਿਹਦੇ ਘਰ ਗੱਲ ਹੁੰਦੀ ਮਾੜੀ ਜੀ ਮੈਂ ਕਹਿ ਕੇ ਦਿੰਨੀ ਆ। ਇਹਨਾਂ ਨੇ ਤੇ ਪਖੰਡ ਹੀ ਫੜ ਲਿਆ ਸਾਰੇ ਟੱਬਰ ਨੇ। ਜੇ ਮਾਂ ਵਾ ਤੇ ਉਹ ਵੀ ਮੇਰੇ ਦੁਆਲੇ ਹੋ ਗਈ ਆ, ਜੇ ਇਹ ਆ ਤੇ ਇਹਨੇ ਕੱਸ ਕੇ ਚਪੇੜ ਮਾਰੀ। ਕਿਹਦਾ ਕਰਕੇ? ਪ੍ਰੀਤ ਕਰਕੇ।
ਪਹਿਲਾਂ ਤੇ ਇਹਨੂੰ ਪੁੱਛਦੀ ਸਪੀਟੋ ਜੀ ਨੂੰ, ਇਹਨੇ ਜ਼ਿਆਦਾ ਹੀ ਅੱਤ ਚੁੱਕੀ ਹੈ। ਕਿੱਥੇ ਆ ਗਈ ਹੈ? ਹੈ ਨਹੀਂ, ਤੈਨੂੰ ਚੁੱਪ ਕਰਨ ਨੂੰ ਤੈਨੂੰ ਕਿਹਾ ਸੀ ਤੇ ਤੂੰ ਆਣ ਕੇ ਫੇਰ ਲੁੱਤਰ ਪੁੱਤਰ ਉਥੋਂ ਕਿੰਨਾ ਕਰਕੇ ਆਈ, ਕੀ ਗੱਲ ਤੈਨੂੰ? ਤੂੰ ਉਹਦਾ ਘਰ ਉਜਾੜਨਾ ਵਾ?
ਹੈਂ? ਮੰਮੀ ਨਹੀਂ, ਮੈਂ ਤੇ ਸਰਸਰੀ ਗੱਲ ਕੀਤੀ।
ਕਿਹੜੀ ਸਰਸਰੀ ਕੀਤੀ ਤੂੰ?
ਜੋਬਨ ਨੇ ਕੱਢ ਕੇ ਮੇਰੇ ਮੂੰਹ ਤੇ ਚਪੇੜ ਮਾਰੀ, ਇਹ ਥੋੜੀ ਗੱਲ ਆ।
ਤੂੰ ਚਪੇੜਾਂ ਹੀ ਖਾਣ ਵਾਲੀ ਆ, ਤੂੰ ਹੈ ਕਿੱਦਾਂ ਦੀ, ਗੱਲਾਂ ਤੂੰ ਕਿੱਦਾਂ ਦੀਆਂ ਕਰਦੀ ਆ? ਨਹੀਂ, ਜੇ ਕੱਲ ਨੂੰ ਕੋਈ ਖਾ ਕੇ ਮਰ ਜੂਗੀ ਤੇ ਫੇਰ ਤੂੰ ਸੌਖੀ ਹੋ ਜਾਏਂਗੀ? ਸਾਂਭ ਲਏਂਗੀ ਉਹਦੇ ਨਿਆਣੇ? ਤੂੰ ਹੁਣ ਚਪੜ ਚਪੜ ਕਰਦੀ ਰਹਿੰਦੀ ਆ ਤੇ ਤੈਨੂੰ ਅਸੀਂ ਘਰੋਂ ਕੱਢਤਾ ਵਾ? ਹੈਂ? ਸਮਝ ਕਰਿਆ ਕਰ, ਖਾਨੇ 'ਚ ਪਾ ਲਿਆ ਕਰ ਕੁਛ। ਹੱਥ ਫੇਰ ਕਹਿੰਦੀ ਚੁੱਕ ਦੇ, ਤੂੰ ਹੱਥ ਹੀ ਚੁਕਾਉਣ ਵਾਲੀ ਆ ਤੂੰ। ਆਖੇ ਤੇ ਲੱਗਦੀ ਨਹੀਂ ਸਾਡੇ ਤੂੰ। ਤੈਨੂੰ ਚਾਹ ਦਾ ਕਿਹਾ ਸੀ ਤੇ ਤੂੰ ਚਾਹ ਨਹੀਂ ਲੈ ਕੇ ਆਈ ਤੂੰ।
ਮੈਂ ਚਾਹ ਬਣਾਉਣ ਲੱਗੀ ਆ, ਜੋਬਨ ਨੇ ਆਣ ਕੇ ਮੇਰੇ ਚਪੇੜ ਮਾਰਤੀ।
ਅੱਗ ਨਹੀਂ ਬਲਦੀ? ਕਿ ਨਜ਼ਰ ਲਾਤਾ ਵਾ ਤੂੰ? ਸਤਾਉਣੀ ਆ ਤੂੰ ਇੱਕ ਉਧਰ ਤੇ ਸਤਾ ਜਿਹੜਾ ਹੈ ਹੀ ਆ, ਹੋਰ ਤੂੰ ਉੱਤੋਂ ਸਤਾਉਣੀ ਸਾਨੂੰ। ਤੂੰ ਜਿਹੜੀ ਏਦਾਂ ਕਰਦੀ ਆ, ਤੂੰ ਉਹਦੇ ਲਾਗੇ ਇੱਕ ਵਾਰ ਵੀ ਨਹੀਂ ਉਹਨੂੰ ਸਮਝਾਇਆ, ਪੁੱਛਿਆ ਕੁਛ ਉਹਦੇ ਕੋਲੋਂ ਜਾ ਕੇ ਤੂੰ? ਜੇ ਉਹ ਹੁਣ ਨਿਆਣੇ ਛੱਡ ਕੇ ਚੱਲ ਜੂ, ਤੂੰ ਸਾਂਭ ਲੇਂਗੀ? ਤੂੰ ਤਾਂ ਇੱਥੇ ਓਦਾਂ ਨਹੀਂ ਵੜਨ ਦਿੰਦੀ ਨਿਆਣਿਆਂ ਨੂੰ। ਤੇ ਤੂੰ ਆਪ ਸਮਝ ਸੋਚ ਕਰਿਆ ਕਰ। ਤੇ ਕਦੀ ਤੂੰ ਮੈਂ ਭੈਣ ਨੂੰ ਕਦੀ ਤੂੰ ਚਾਹ ਨਹੀਂ ਫੜਾਈ, ਤੇ ਤੂੰ ਗੱਲਾਂ ਇੰਨੀਆਂ ਕਰਦੀ, ਬੁੱਢੇ ਬਾਰੇ ਕਿੱਥੇ ਜਾਊਗੀ? ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਆ? ਤੇ ਤੂੰ ਜਾਂਦੀ ਆ ਚਪੇੜ ਮਾਰੀ ਆ, ਕਿਸ ਗੱਲ ਤੋਂ ਮਾਰੀ? ਤੂੰ ਕੀ ਕਿਹਾ ਸੀ ਉਹਨੂੰ?
ਮੈਂ ਤਾਂ ਕੁਛ ਵੀ ਨਹੀਂ ਕਿਹਾ, ਮੈਂ ਕੀ ਕਹਿਣਾ ਸੀ ਉਹਨੂੰ?
ਫੇਰ ਵੇਖ ਲੈ ਝੂਠ ਬੋਲੇ ਤੂੰ, ਉਹਨੇ ਚਪੇੜ ਤੇਰੇ ਕਿੱਦਾਂ ਮਾਰਤੀ ਏਦਾਂ?
ਤੁਹਾਨੂੰ ਪਤਾ ਉਹਦਾ ਦਿਮਾਗ ਖਰਾਬ ਰਹਿੰਦਾ ਵਾ, ਮਾੜੀ ਜੀ ਗੱਲ ਕਿਸੇ ਦੀ ਕਰ ਦੋ ਤੇ ਠਾਹ ਮੇਰੇ ਚਪੇੜ ਮਾਰ ਦਿੰਦਾ ਵਾ।
ਤੇਰਾ ਸਹੀ ਆ ਤੂੰ ਇੰਨੀਆਂ ਗੱਲਾਂ ਕਰਦੀ, ਤੇਰਾ ਸਹੀ ਆ?
ਪਤਾ ਨਹੀਂ ਤੁਹਾਨੂੰ ਕਾਹਦਾ ਹੇਜ ਆਉਣ ਡਿਆ ਉਹਦਾ ਇੰਨਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਨਹੀਂ, ਤੇਰੀ ਉਹ ਸਰੀਕਣੀ ਆ, ਤੇਰੀ ਮਾਸੀ ਦੀ ਨੂੰਹ ਆ, ਤੇਰੀ ਵੀ ਕੁਛ ਲੱਗਦੀ, ਵੱਡੀ ਆ ਤੇਰੇ ਨਾਲੋਂ। ਸਮਝ ਕਰਿਆ ਕਰ।
ਕਿੰਨੀ ਮੰਮੀ ਉਹਨੇ ਬੇਇੱਜ਼ਤੀ ਕਰਾਤੀ ਉਹ।
ਕਾਹਦੀ ਤੇਰੀ ਬੇਇੱਜ਼ਤੀ ਹੋ ਗਈ? ਕੀ ਤੇਰਾ ਲੱਥਾ? ਕਿੱਥੋਂ ਫੁੰਮਣੀਆਂ ਤੇਰੀਆਂ ਲੱਥੀਆਂ, ਦੱਸ ਮੈਨੂੰ, ਕਿਹੜੀ ਲਾਈ ਫੁੰਮਣੀ ਤੇਰੀ, ਦੱਸ।
ਮੇਰੀ ਲਾਈ, ਲੋਕੀ ਤੇ ਗੱਲਾਂ ਕਰਨ ਡੇ ਨਾ।
ਕਰਨ ਦੇ ਲੋਕਾਂ ਨੂੰ ਤੂੰ। ਜਦੋਂ ਹਾਥੀ ਲੰਘੇ ਕੁੱਤੇ ਭੌਂਕਦੇ ਹੀ ਹੁੰਦੇ ਆ, ਕੋਈ ਗੱਲ ਨਹੀਂ, ਕਰਨ ਦੇ ਗੱਲਾਂ। ਤੂੰ ਨਾ ਜ਼ਬਾਨ ਆਪਣੀ ਰੱਖ ਸੰਭਾਲ ਕੇ ਜਰਾ, ਚੰਗਾ? ਹੁਣ ਮੈਂ ਤੈਨੂੰ ਕਹਿ ਤਾ, ਮੈਂ ਤੈਨੂੰ ਬਾਰ-ਬਾਰ ਨਹੀਂ ਉਹ ਕਹਿਣਾ। ਛੱਡ, ਜੇ ਤੈਨੂੰ ਉਹਦਾ ਪ੍ਰੀਤ ਦਾ ਨਹੀਂ ਤੇ ਤੈਨੂੰ ਆਪਣੇ ਭਾਜੀ ਦੀ ਨਹੀਂ ਮਾਸਾ ਸ਼ਰਮ ਹੈਗੀ? ਉਹਨੂੰ ਕੌਣ ਬੁੱਢੇ ਬਾਰੇ ਕੁੜੀ ਦਊਗਾ? ਹੁਣ ਉਧਰ ਹੋ ਜੂ ਦੋਹਰੇ ਤੇ ਆਹ ਨਿਆਣੇ ਕਿੱਥੇ ਪਾਵਾਂਗੇ ਅਸੀਂ? ਤੇ ਆ ਲੈਣ ਦੇ ਜੋਬਨ ਨੂੰ ਵੀ, ਉਹਨੂੰ ਪੁੱਛਦੀ ਵੀ ਚਪੇੜਾਂ ਕਿਉਂ ਮਾਰਦਾ, ਕੀ ਹੋਇਆ ਸੀ?
ਮੈਂ ਤੇ ਕੁਛ ਵੀ ਨਹੀਂ ਆਖਿਆ।
ਕੋਈ ਨਹੀਂ, ਮੈਂ ਪੁੱਛ ਲੈਨੀ ਆ।
ਮਾਰ ਦਿੰਦਾ ਚਪੇੜ।
ਪੁੱਛ ਲੈਨੀ ਮੈਂ ਉਹਨੂੰ, ਆ ਲੈਣ ਦੇ, ਖਲੋ ਜਾ।
ਪੁੱਛ ਲਿਓ।
ਤੇ ਕੀ ਕਰਨ ਡਈ ਹੁਣ ਤੂੰ ਇੱਥੇ ਬੈਠੀ?
ਚਾਹ ਹੀ ਕਰਮਾਂ ਨੂੰ ਰੋਣ ਡਈ ਆਪਣਿਆਂ ਨੂੰ, ਜਿਹੜਾ ਆਉਂਦਾ ਆਣ ਕੇ ਵਜਾ ਜਾਂਦਾ ਵਾ, ਹੱਦ ਹੋਈ ਤੁਹਾਡੇ ਵਾਲੀ।
ਡੇਲੇ ਫੇਰ ਜਾਨੀ ਆ ਤੂੰ। ਤੂੰ ਟੱਲੀ ਆ ਜਿਹੜਾ ਤੈਨੂੰ ਵਜਾ ਜਾਂਦਾ ਵਾ? ਇਹਦੀ ਲੁਤਰੀ ਨਹੀਂ ਬੋਲਣੋਂ ਹਟਦੀ। ਇਹਨੂੰ ਕਿੰਨੀ ਵਾਰ ਸਮਝਾਇਆ, ਨਾ ਬੁਰੀ ਬਣਿਆ ਕਰ, ਨਾ ਬੁਰੀ ਬਣਿਆ ਕਰ। ਨੂੰਹ ਆ ਮੇਰੀ, ਦੁੱਖ ਤੇ ਮੈਨੂੰ ਆਉਂਦਾ ਹੀ ਆ।
ਜਿਹੜਾ ਨਹੀਂ ਕੋਈ ਮੇਰੇ ਤੇ ਹੀ ਜ਼ੋਰ ਚਲਾ ਲੈਂਦਾ ਵਾ, ਮੇਰੇ ਦੁਆਲੇ ਰਹਿੰਦੇ 24 ਘੰਟੇ। ਜੇ ਮੈਂ ਗੱਲ ਚੰਗੀ ਕਹਿ ਦੇਣੀ ਤਾਂ ਵੀ ਬੁਰੀ, ਜੇ ਮਾੜੀ ਕਹਿ ਦੇਣੀ ਤਾਂ ਵੀ।
ਭੈਣ, ਇੱਥੇ ਆ ਜਾਓ, ਚਾਹ ਬਣ ਡਈ, ਚਾਹ ਪੀ ਲੋ।
ਮੈਨੂੰ ਨਹੀਂ ਚੰਗਾ ਲੱਗਦਾ ਅੰਦਰ, ਮੈਂ ਬਾਹਰ ਹੀ ਬਹਿਣਾ, ਪੱਖਾ ਚੱਲਣ ਡਿਆ ਵਾ, ਚਾਹ ਬਣੂ ਤੇ ਇੱਥੇ ਫੜਾ ਦਿਓ ਘੁੱਟ।
ਠੀਕ ਆ, ਫੜਾ ਦਿੰਦੇ।
ਹਾਂ ਮਾਤਾ।
ਆ ਗਿਆ ਵਾ?
ਆਹੋ।
ਮੂੰਹ ਹੱਥ ਧੋ ਤੇ ਜਾ, ਜਾ ਕੇ ਚਾਹ ਪਾਣੀ ਪੀ।
ਗਰਮੀ ਬੜੀ ਆ।
ਗਰਮੀ ਤਾਂ ਹੈ ਬੜੀ, ਮਾਸੀ ਤੇਰੀ ਆਈ ਨਾ, ਉਹਨੂੰ ਮਿਲ ਮੁਲ ਲੈ।
ਆਈ ਮਾਸੀ ਆਈ ਆ?
ਆ ਮਾਸੀ ਆਈ ਆ।
ਅੱਛਾ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਆ ਗਿਆ ਵਾਂ?
ਹਾਂਜੀ, ਹਾਂਜੀ।
ਆ ਜਾ, ਬਹਿ ਜਾ। ਹੋਰ ਠੀਕ ਠਾਕ ਆ?
ਸਭ ਠੀਕ ਠਾਕ, ਤੁਸੀਂ ਦੱਸੋ?
ਹਾਂ, ਠੀਕ ਵਾ। ਤਾਂ ਹੋ ਜਾ।
ਕੋਈ ਗੱਲ ਨਹੀਂ।
ਕਿੱਥੋਂ ਆਇਆ ਵਾ?
ਮੈਂ ਗਿਆ ਕੰਮ ਤੇ, ਉੱਥੋਂ ਆਇਆ ਵਾਂ।
ਅੱਛਾ, ਪਾਣੀ ਪੀਣਾ?
ਨਹੀਂ, ਪਾਣੀ ਪੀਤਾ ਹੀ ਆ ਬਸ। ਹੋਰ ਕਿੱਦਾਂ ਦੀ ਰਹੀ ਯਾਤਰਾ ਫਿਰ?
ਯਾਤਰਾ ਤੇ ਬੜੀ ਵਧੀਆ ਰਹੀ ਹੈ। ਆ ਘਰ ਦੀਆਂ ਗੱਲਾਂ ਸੁਣ ਕੇ ਮਨ ਪਰੇਸ਼ਾਨ ਹੋ ਗਿਆ।
ਚਲੋ।
ਜਦੋਂ ਦੀ ਆਈ ਆ ਉਹ ਗੱਲ ਵੀ।
ਹੋਊ ਕੋਈ ਕਰਮਾਂ ਦਾ ਲੈਣਾ ਦੇਣਾ।
ਚੱਲ ਕੋਈ
ਇਹ ਵੀ ਕਾਲਖ ਲੱਗਣੀ ਮੱਥੇ।
ਨਹੀਂ ਪੁੱਤ, ਵੇਖ ਕਾਲਖ ਕਿਉਂ ਆ? ਸਾਰੇ ਲੋਕਾਂ ਨਾਲ ਹੋ ਜਾਂਦੀ ਆ, ਬੜਿਆਂ ਬੜਿਆਂ ਨਾਲ ਹੋ ਜਾਂਦੀਆਂ ਵਾ। ਤੇ ਕੋਈ ਨਹੀਂ, ਹੁਣ ਏਦਾਂ ਨਹੀਂ ਮਨ 'ਚ ਸੋਚੀ ਜਾਈਦਾ ਹੁੰਦਾ, ਇਹੋ ਜਿਹਾ ਨਹੀਂ ਹਾਂ ਕਰੀ ਜਾਈਦਾ ਹੁੰਦਾ। ਸਾਰਾ ਟੱਬਰ ਇੱਕੋ ਗੱਲ ਨੂੰ ਲੈ ਕੇ ਬੈਠਾ, ਸਾਰਾ ਟੱਬਰ ਹੀ। ਤੇ ਮੇਰੀ ਗੱਲ ਸੁਣ, ਧਿਆਨ ਨਾਲ ਤਾਂ ਹੋ।
ਨਹੀਂ, ਸੋਚੀਏ ਤੇ ਗੱਲ ਤੇ ਬੜੀ ਆ।
ਨਹੀਂ, ਮੈਂ ਤੈਨੂੰ ਦੱਸਦੀ ਆ ਨਾ, ਮੇਰੀ ਗੱਲ ਸੁਣ, ਸਿਆਣਾ ਵਾ ਤੂੰ, ਸਮਝਾਉਣਾ ਤੈਨੂੰ ਕੀ ਆ, ਤੂੰ ਤੇ ਸਿਆਣਾ ਆਪ ਬਥੇਰਾ ਵਾ, ਤੂੰ ਤੇ ਸੱਤੀਆਂ ਨੂੰ ਸਮਝਾਉਂਦਾ ਹੁੰਦਾ ਸੀ। ਤੇ ਆ ਮੂੰਹ ਇੰਨਾ ਕੁ ਕੀਤਾ ਵਾ, ਹੈਂ? ਰੋਟੀ ਪਾਣੀ ਨਹੀਂ ਖਾਂਦਾ ਹੁਣ ਤੂੰ? ਮੇਰੀ ਗੱਲ ਸੁਣ।
ਟੈਨਸ਼ਨਾਂ ਬਹੁਤ, ਬਹੁਤ ਟੈਨਸ਼ਨ।
ਮੇਰੀ ਗੱਲ ਸੁਣ ਪਿੰਦਰ, ਵੇਖ ਨਿਆਣੇ ਸਾਡੇ ਕਿੰਨੇ ਸਾਹਮਣੇ ਆ। ਜੇ ਕੁਛ ਕਰ ਲੂਗੀ, ਖਾ ਲੂਗੀ ਕੁਛ ਜਾਂ ਚੱਲ ਜੂਗੀ ਪੇਕੇ, ਤੇ ਫੇਰ ਅਸੀਂ ਕੀ ਕਰਾਂਗੇ? ਹੈਂ? ਏਦਾਂ ਨਹੀਂ ਮਨ 'ਚ ਨਹੀਂ ਸੋਚਣਾ ਕੁਛ ਵੀ, ਜੋ ਮਰਜ਼ੀ ਕੋਈ ਕਹਿੰਦਾ ਰਵੇ, ਏਦਾਂ ਦਾ ਕੁਛ ਨਹੀਂ ਸੋਚਣਾ ਗਲਤ।
ਚਲੋ ਠੀਕ ਆ।
ਹਾਂ, ਤੂੰ ਸਿਆਣਾ, ਮੈਂ ਤੇ ਤੈਨੂੰ ਕਹਿਣ ਡਈ ਵੀ ਤੂੰ ਸਿਆਣਾ, ਮੈਨੂੰ ਤੇ ਲੋੜ ਨਹੀਂ ਤੈਨੂੰ ਆਖਣ ਦੀ। ਤੇ ਗੱਲ ਸੁਣ, ਭੈਣ ਵੀ ਹੁਣ ਇੱਕੋ ਗੱਲ ਕਰੀ ਜਾਣ ਡਈ, ਮੈਂ ਨਹੀਂ ਰੋਟੀ ਖਾਣੀ, ਉਹਨੂੰ ਮੈਂ ਕੱਢ ਦੇਣਾ, ਉਹ ਕਰਨਾ। ਤੇ ਮੰਨ ਲਓ ਜੇ ਕੱਢ ਵੀ ਦਵਾਂਗੇ, ਜੇ ਤੇਰਾ ਮਾੜਾ ਚੰਗਾ ਅਸੀਂ ਕਰ ਵੀ ਦਵਾਂਗੇ, ਤੇ ਬੱਚਿਆਂ ਨੂੰ ਮਾਂ ਮਿਲ ਜੂਗੀ? ਇਹ ਸੋਚ। ਬੱਚਿਆਂ ਵਾਸਤੇ ਤੇ ਫੇਰ ਉਹ ਗੱਲ ਹੋ ਗਿਆ ਨਾ, ਮਤਈ ਦੀ ਮਤਈ। ਹੈਂ? ਤੇ ਇਹ ਦਿਮਾਗ ਤੇ ਸੋਚ ਤੂੰ, ਏਦਾਂ ਦੀ ਟੈਨਸ਼ਨ ਨਾ ਲੈ ਹੁਣ ਤੂੰ, ਹੈਂ? ਤੇ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਣਾ।
ਚਲੋ ਠੀਕ ਆ।
ਤੇ ਇੱਥੇ ਰਹਿੰਦੀ ਰਹੀ ਹੈ, ਕਿੰਨੀ ਕੁ ਮਾੜੀ ਸੀ, ਮੱਥੇ ਦੀ ਕਾਲਖ ਸੀ, ਚੱਲ ਲੱਗ ਗਈ ਆ ਤੇ ਕੋਈ ਗੱਲ ਨਹੀਂ, ਸਾਰਿਆਂ ਨਾਲ ਬੜੇ ਬੜਿਆਂ ਨਾਲ ਪੁੱਤ ਹੋ ਜਾਂਦੀਆਂ ਵਾ, ਇਹੋ ਜਿਹਾ ਨਹੀਂ ਮਨ ਚ ਸੋਚੀਦਾ ਹੁੰਦਾ।
ਉਹੀ ਤੇ ਗੱਲ ਵਾ।
ਤੇ ਮੈਂ ਤੇ ਉਹ ਸਾਰੇ ਟੱਬਰ ਵੱਲ ਹੀ ਵੇਖਣ ਡਈ ਆ, ਉਹ ਗੱਲ ਵੀ ਕੋਈ ਕੁਛ ਬੋਲੀ ਜਾਂਦਾ, ਕੋਈ ਕੁਛ ਬੋਲੀ ਜਾਣ ਡਿਆ ਵਾ। ਉਹਦੇ ਭਾਵੇਂ ਕਿਸੇ ਨੇ ਵੀ ਨਾ ਉਹਨੂੰ ਪੁੱਛਿਆ ਹੋਵੇ। ਹੈਂ, ਤੂੰ ਪੁੱਛਿਆ ਉਹਨੂੰ ਵੀ ਜਾਂ ਕਿੱਦਾਂ ਜਾਂ ਕਿੱਦਾਂ ਨਹੀਂ?
ਨਹੀਂ।
ਹੈ ਉਹ ਤੇ ਫਿਰ ਤੁਹਾਡੀਆਂ ਗੱਲਾਂ ਵਾ, ਇੱਕੋ ਗੱਲ ਦੇ ਮਗਰ ਹੀ ਸਾਰਾ ਟੱਬਰ ਪੈ ਜਾਣਾ ਹੱਥ ਧੋ ਕੇ, ਏਦਾਂ ਨਹੀਂ ਏਦਾਂ ਕਰ ਦੇਣਾ, ਏਦਾਂ ਨਹੀਂ ਏਦਾਂ ਕਰ ਦੇਣਾ। ਚੱਲ ਉਹਨੇ ਵੀ ਗਲਤੀ ਮੰਨ ਹੀ ਲਈ ਆਪਣੀ ਹੁਣ।
ਠੀਕ ਆ ਮਾਸੀ ਜੀ, ਜੋ ਹੋਣਾ ਸੀ ਉਹ ਤੇ ਹੁਣ ਹੋ ਗਿਆ, ਹੁਣ ਬਦਲ ਤੇ ਕੁਛ ਜਾਣਾ ਨਹੀਂ ਆ। ਜਿੰਨੀ ਗੱਲਾਂ ਹੀ ਆ, ਜਿੰਨੀਆਂ ਮਰਜ਼ੀ ਕਰੀ ਜਾਈਏ।
ਨਹੀਂ ਕੀ ਕੀ ਹੋ ਗਿਆ, ਕੀ ਹੋ ਗਿਆ ਵਾ? ਹੈਂ,
ਬਥੇਰਾ ਕੁਝ ਹੋ ਗਿਆ ਹੁਣ, ਜੇ ਸੋਚੀਏ ਤੇ ਕੁਝ ਵੀ ਨਹੀਂ ਹੋਇਆ, ਜੇ ਸੋਚੀਏ ਤੇ ਬਹੁਤ ਕੁਝ ਹੋ ਗਿਆ।
ਤੇ ਫਿਰ ਏਦਾਂ ਸੋਚਦਾ ਰਹੋ ਤੇ ਕਰ ਲਾ ਜੋ ਕਰਨਾ, ਫਿਰ ਕਰੀ ਜਾ। ਤੇ ਫਿਰ ਨਹੀਂ ਨਿਆਣੇ ਸਾਂਭ ਲਏਗਾ, ਤਵੇ ਤੇ ਰੋਟੀਆਂ ਸਾੜਿਆ ਕਰੇਗਾ ਹੱਥ, ਫਿਰ ਤੂੰ ਕੱਢ ਦਿੰਨੇ ਆ ਜਾ।
ਨਹੀਂ, ਚਲੋ ਨਹੀਂ ਕੱਢਦਾ ਮੈਂ।
ਹਾਂ,
ਮੈਂ ਤਾਂ ਉਦਾਂ ਹੀ ਉਹਨੂੰ ਕਹਿ ਤਾ ਵਾ ਵੀ ਮੇਰਾ ਤੇਰਾ ਕੋਈ ਰਿਸ਼ਤਾ ਨਹੀਂ ਅੱਜ ਤੋਂ।
ਉਹ ਮੈਂ ਢੇਰ ਵੇਖਿਆ ਲੀੜਿਆਂ ਦੇ ਧੋਣ ਵਾਲਿਆਂ ਦਾ ਲੱਗਾ ਈ, ਉਹ ਤੇ ਤੇਰੇ ਕੋਲ ਧੁੱਪੇ ਨਹੀਂ, ਤੇ ਗੱਲਾਂ ਤੂੰ ਸਾਰਿਆਂ ਨੂੰ ਜ਼ਿਆਦੀਆਂ ਕਰਨ ਡਿਆ ਵਾਂ।
ਚਲੋ ਚਲੋ ਠੀਕ ਆ,
ਜੇ ਤੂੰ ਹੀ ਹੌਸਲਾ ਦੇਣਾ ਹੋਵੇ ਤੇ ਫੇਰ।
ਬੈਠੋ ਤੁਸੀਂ, ਚਾਹ ਜਾਂ ਪਾਣੀ ਪੀਓ।
ਨਹੀਂ ਬਹਿਣਾ ਕਿੱਥੇ, ਬਹਿ ਜਾ। ਉਹ ਚਾਹ ਧਰੀ ਨਹੀਂ, ਆ ਜਾ ਚਾਹ ਲੈ ਆ। ਪਤਾ ਨਹੀਂ ਇਹਨੇ ਮਾਂਹ ਧਰੇ ਕਦੇ ਦੀ ਡਈ ਆ ਚਾਹ ਧਰਨੇ ਵੀ। ਇੱਕ ਤਾਂ ਸਾਰਾ ਟੱਬਰ ਜਿਹੜਾ ਘਰੋਂ ਕੀ ਮੈਂ ਚੱਲ ਗਈ ਆ ਤੇ ਸਾਰਿਆਂ ਦੇ ਰਹਿ ਵਾਗਾ ਹੋ ਗਈਆਂ ਵੱਖਰੀਆਂ ਵੱਖਰੀਆਂ।
ਹਾਂ ਲਿਆਈ। ਵੇਖ ਹਾਂ, ਕੱਪ ਇੱਕ ਮੈਂ ਚਾਹ ਦਾ ਬਣਾਇਆ ਸੀ, ਇਹ ਤੇ ਐ ਸੱਦਾ ਦੇ ਕੇ ਬਹਿ ਗਈ ਸਾਰਿਆਂ ਨੂੰ ਵੀ ਜਿੱਦਾਂ ਮੈਂ ਦੇਗ ਧਰੀ ਹੁੰਦੀ ਆ। ਬਾਹਰ ਮਾਸੀ ਜੀ ਨੂੰ ਲਿਆ ਕੇ ਬਾਹਲ ਲਿਆ ਵਾ, ਅੰਦਰ ਪੁੱਤ ਆਣ ਕੇ ਬਹਿ ਗਿਆ ਵਾ। ਇਹ ਵੀ ਘਰੋਂ ਨਿਕਲੀ ਰਵੇ ਨਾ ਤੇ ਕਿਤੇ ਸ਼ੁਕਰ ਹੀ ਆ, ਜਾਨ ਮੇਰੀ ਵੀ ਸੌਖੀ ਰਹਿੰਦੀ ਆ। ਕੋਈ ਹਾਲ ਨਹੀਂ ਇਹਦਾ ਵੀ।
ਇੰਨਾ ਚਿਰ ਚਾਹ ਨੂੰ ਕੀ ਕਰਨ ਡਈ ਸੀ?
ਮੰਮੀ ਚਾਹ ਹੀ ਰੱਖੀ ਸੀ।
ਤੂੰ ਨਾ ਆਖੇ ਲੱਗ ਜਾਇਆ ਕਰ ਚੰਗਾ, ਤੂੰ ਵਿਗੜੀ ਆ ਜ਼ਿਆਦਾ ਹੁਣ। ਰੋਟੀ ਖਾਧੀ ਆ?
ਆਹੋ।
ਭੈਣ ਵੀ ਬਾਹਰ ਬੈਠੀ ਆ ਤੇ ਚਾਹ ਭੈਣ ਨੂੰ ਵੀ ਦੇ ਕੇ ਆ, ਤੈਨੂੰ ਉਹ ਨੀ ਦਿਖੀ?
ਸਿੰਮੂ।
ਹਾਂਜੀ ਮੰਮਾ ਜੀ।
ਮੇਰਾ ਮਾੜਾ ਜਿਹਾ ਸਿਰ ਘੁੱਟ ਦੇ ਹਾਂ, ਪੀੜ ਬੜੀ ਕਰਨ ਡਿਆ ਈ।
ਘੋਟ ਦਿੰਦੇ। ਮੰਮਾ ਜੀ, ਤੁਹਾਨੂੰ ਤੇ ਬੁਖਾਰ ਹੀ ਬੜਾ ਆ, ਤੁਹਾਡਾ ਸਿਰ ਤਪਣ ਡਿਆ।
ਮਾੜਾ ਜਿਹਾ ਸਿਰ ਘੁੱਟ ਦੇ, ਪੀੜ ਬੜੀ ਕਰਨ ਡਿਆ।
ਚਾਹ ਬਣਾ ਕੇ ਲਿਆਵਾਂ?
ਤੈਨੂੰ ਚਾਹ ਬਣਾਉਣੀ ਆਊਗੀ?
ਜਦੋਂ ਤੁਸੀਂ ਉੱਥੇ ਹੀ ਨਾ ਵਾਂਡੇ ਤੇ ਉਦੋਂ ਮੈਂ ਬਣਾ ਕੇ ਦਿੰਦੀ ਹੁੰਦੀ ਸੀ।
ਅੱਛਾ।
ਹਾਂਜੀ।
ਚੱਲ ਮਾੜਾ ਜਿਹਾ ਘੁੱਟ ਕੇ ਨਾ ਚਾਹ, ਫਿਰ ਮੈਨੂੰ ਇੱਕ ਕੱਪ ਚਾਹ ਬਣਾ ਕੇ ਦੇ।
ਠੀਕ। ਮੰਮਾ ਜੀ, ਹੁਣ ਤੁਸੀਂ ਲੇਟ ਜਾਓ, ਮੈਂ ਚਾਹ ਬਣਾ ਕੇ ਲਿਆਉਣੀ ਆ।
ਹਾਂ, ਗੈਸ ਧਿਆਨ ਨਾਲ ਚਲਾਈ।
ਠੀਕ।
ਸਿੰਮੋ।
ਪਾਪਾ ਜੀ, ਮੈਂ ਕਿਚਨ 'ਚ ਆ।
ਲੈ ਹਾਂ, ਉਹ ਤੂੰ ਕਿਚਨ 'ਚ ਕੀ ਕਰਨ ਡਿਆ ਵਾ?
ਕੁਝ ਨਹੀਂ ਪਾਪਾ, ਚਾਹ ਡਈ ਸੀ ਬਣਾਉਣ।
ਕਿਉਂ, ਤੂੰ ਕੋ ਚਾਹ ਬਣਾਉਣ ਡਈ ਆ?
ਮੰਮਾ ਦਾ ਸਿਰ ਪੀੜ ਬੜਾ ਹੋਣ ਡਿਆ ਸੀ, ਤਾਂ ਕਰਕੇ।
ਸਿਰ ਪੀੜ ਹੋਣ ਡਿਆ। ਕੀ ਗੱਲ ਹੋ ਗਈ ਆ ਪ੍ਰੀਤੀ?
ਹੂੰ।
ਕੀ ਗੱਲ?
ਪਤਾ ਨਹੀਂ, ਬੁਖਾਰ ਹੋ ਗਿਆ ਨਾ, ਸਿਰ ਪੀੜ ਹੋਈ ਜਾਂਦੀ।
ਜਦੋਂ ਸਿਰ ਪੀੜ ਦੀ ਗੋਲੀ ਖਾ ਲੈਣੀ ਜਾਂ ਬੁਖਾਰ ਦੀ ਪੈਰਾਸੀਟਾਮੋਲ ਪਈ ਆ।
ਮੈਂ ਨਹੀਂ ਵੇਖੀ।
ਚੱਲ ਮੈਂ ਤੈਨੂੰ ਵੇਖਦਾ ਵਾਂ। ਸਿੰਮੋ।
ਹਾਂਜੀ ਪਾਪਾ ਜੀ।
ਪੁੱਤ, ਪਾਣੀ ਦਾ ਗਲਾਸ ਲਿਆ।
ਲਿਆਉਣੀ। ਆ ਲਓ ਪਾਪਾ ਜੀ।
ਆਹੋ। ਠੀਕ ਆ, ਪਾਣੀ ਫੜਾ ਦੇ, ਰੈਸਟ ਕਰ ਹੁਣ।
ਇਹਦਾ ਮਤਲਬ ਆ ਕਿਤੇ ਨਾ ਕਿਤੇ ਇਹਨਾਂ ਦੇ ਦਿਲ 'ਚ ਮੇਰੇ ਵਾਸਤੇ ਹਮਦਰਦੀ ਹੋਣੀ ਜੋ ਮੈਨੂੰ ਇਹਨਾਂ ਨੇ ਦਵਾਈ ਦਿੱਤੀ ਆ। ਚਲੋ, ਮੈਨੂੰ ਇੰਨੀ ਬੜੀ ਖੁਸ਼ੀ ਆ, ਇਹਨਾਂ ਦੇ ਦਿਲ 'ਚ ਮੇਰੇ ਵਾਸਤੇ ਇੰਨੀ ਕੁ ਵੀ ਜਗ੍ਹਾ ਬਚੀ ਨਾ ਤੇ ਮੈਂ ਉਹਦੇ 'ਚ ਹੀ ਆਪਣਾ ਘਰ ਬਣਾ ਲੈਣਾ। ਕੋਈ ਤੇ ਹੈਗਾ ਇੱਥੇ ਜਿਹੜਾ ਮੈਨੂੰ ਪੁੱਛ ਸਕਦਾ। ਸਹੀ ਕਿਹਾ ਕਿਸੇ ਨੇ, ਜੀਵਨ ਸਾਥੀ ਜੀਵਨ ਸਾਥੀ ਹੁੰਦਾ। ਕਦੇ ਵੀ ਸਾਨੂੰ ਉਹਨੂੰ ਕਿਸੇ ਵੀ ਕਿਸਮ ਦਾ ਧੋਖਾ ਨਹੀਂ ਦੇਣਾ ਚਾਹੀਦਾ। ਜੇ ਸਾਡੀਆਂ ਜ਼ਿੰਮੇਵਾਰੀਆਂ ਸਾਡੇ ਮਾਂ ਪਿਓ ਤੋਂ ਵੱਧ ਕੇ ਚੁੱਕਦਾ, ਜਿਹਨੇ ਸਾਰੀ ਉਮਰ ਨਾਲ ਚੱਲਣਾ, ਦੁੱਖ ਸੁੱਖ 'ਚ ਨਾਲ ਖੜ੍ਹੇ ਹੋਣਾ ਹੈ। ਜੇ ਇੱਕ ਜਨਾਨੀ ਉਹਨੂੰ ਹੀ ਦੁਨੀਆ ਦੀਆਂ ਨਜ਼ਰਾਂ ਤੋਂ ਥੱਲੇ ਸੁੱਟ ਦੇ ਤੇ ਬੰਦੇ ਦਾ ਜੀਣਾ ਵੀ ਕੀ ਹੈ? ਸਾਡੀਆਂ ਜ਼ਰੂਰਤਾਂ ਪੂਰੀਆਂ ਕਰਨ ਨੂੰ ਇਹੋ ਜਿਹੀ ਗਰਮੀ 'ਚ ਦਿਹਾੜੀਆਂ ਕਰਦਾ ਫਿਰਦਾ। ਮੈਂ ਕੀ ਕੀਤਾ, ਕੀ ਸੋਚਿਆ?
ਆ ਲਓ ਮੰਮਾ ਜੀ ਚਾਹ। ਮੰਮਾ ਜੀ, ਪਾਪਾ ਨੇ ਤੁਹਾਨੂੰ ਦਵਾਈ ਦਿੱਤੀ, ਇਹਦਾ ਮੀਸ ਤੁਹਾਡੇ ਨਾਲ ਰੋਜ਼ ਬੋਲਿਆ ਕਰਨਾ ਹੁਣ।
ਗੈਸ ਬੰਦ ਕਰਤਾ?
ਹਾਂਜੀ।
ਚਲ ਠੀਕ ਹੈ, ਤੂੰ ਵੀ ਪੀ ਲੈਣੀ।
ਨਹੀਂ ਨਹੀਂ।
ਸਿੰਮੂ, ਚਾਹ ਤੂੰ ਬਣਾਈ ਆ?
ਹਾਂਜੀ।
ਚਾਹ ਤੇ ਬੜੀ ਸਵਾਦ ਬਣਾਈ ਆ।
ਤੁਹਾਡੇ ਮਗਰ ਪਾਪਾ ਨੇ ਸਿਖਾਈ ਸੀ।
ਇਹਦਾ ਮਤਲਬ ਤੂੰ ਹੁਣ ਕਿਚਨ ਦੇ ਵਿੱਚ ਮੇਰੇ ਲਾਗੋਂ ਸਾਰੇ ਕੰਮ ਕਰ ਸਕਦੀ ਹੈ?
ਹਾਂਜੀ।
ਕਰਿਆ ਕਰੇਂਗੀ ਹੁਣ। ਭਾਂਡੇ ਤੇ ਪੱਕੇ ਮਾਂਜਿਆ ਕਰੇਂਗੀ ਨਾ।
ਠੀਕ।
ਨਾਲੇ ਪੁੱਤ ਜਾਚ ਆਉਂਦੀ ਆ ਤੇ ਨਾਲੇ ਵਧੀਆ ਲੱਗਦਾ ਵਾ ਕੰਮ ਕਰਨਾ ਸਹੀ ਦਾ।
ਠੀਕ।
ਆਜੋ ਮਾਸੀ ਜੀ, ਕੀ ਕਰਦਾ ਏ?
ਕੁਛ ਨੀ, ਪਿੰਦਰ ਨੇ ਮੈਨੂੰ ਦੱਸਿਆ ਤੈਨੂੰ ਬੁਖਾਰ ਚੜਿਆ ਵਾ। ਹੂੰ,
ਪਤਾ ਨਹੀਂ ਸਰੀਰ ਬੜਾ ਹੀ ਦੁਖਣ ਡਿਆ ਸੀ ਸਵੇਰ ਦਾ। ਸਿਨੂੰ ਮੈਂ ਆਖਿਆ ਸਿਰ ਘੁੱਟ, ਤੇ ਉਹ ਕਹਿੰਦੀ ਆਂਦੀ ਮੰਮੀ ਤੈਨੂੰ ਤਾਂ ਬੁਖਾਰ ਬੜਾ ਵਾ।
ਬੁਖਾਰ ਤੇ ਹੈਗਾ ਵਾ। ਦਵਾਈ ਲਿਆ ਜਾ ਕੇ ਪਹਿਲਾਂ।
ਦਵਾਈ ਘਰ ਹੈਗੀ ਸੀ, ਦੇ ਕੇ ਗਏ ਇਹਦੇ ਪਾਪਾ।
ਹੂੰ, ਪਿੰਦਰ ਦੇ ਕੇ ਗਿਆ ਵਾ?
ਹਾਂਜੀ।
ਟੈਨਸ਼ਨ ਕਿ ਫਿਰ ਇੰਨੀ ਲੈਣ ਡਈ ਆ? ਤੇਰੇ ਵਾਸਤੇ ਦਿਲ 'ਚ ਪਿਆਰ ਹੈਗਾ ਵਾ ਉਹਦੇ, ਚੰਗਾ ਟੈਨਸ਼ਨ ਨਹੀਂ ਲੈਣੀ।
ਪਿਆਰ ਤੇ ਮਾਸੀ ਜੀ ਬਥੇਰਾ ਸੀ, ਮੇਰੀ ਮੱਤ ਤੇ ਪਤਾ ਨਹੀਂ ਕੀ ਪਰਦਾ ਪੈ ਗਿਆ।
ਹੂੰ, ਤੇ ਫੇਰ ਬੁਖਾਰ ਕਿਉਂ ਚੜਾਇਆ ਏਡਾ?
ਮੈਨੂੰ ਤੇ ਆਪਣੇ ਕੀਤੇ ਦਾ ਇੰਨਾ ਪਛਤਾਵਾ ਨਾ ਵੀ ਧਰਤੀ ਵੇਲ ਨਹੀਂ ਦੇਣ ਡਈ। ਮੇਰੀ ਇੱਕ ਗਲਤੀ ਨੇ ਕਿੰਨੇ ਰਿਸ਼ਤੇ ਮੇਰੇ ਖਰਾਬ ਕਰ ਦਿੱਤੇ ਆ।
ਪਛਤਾਵਾ ਨਹੀਂ ਕਰਨਾ। ਕੁਛ ਨਹੀਂ ਹੋ ਗਿਆ ਰਿਸ਼ਤਿਆਂ ਨੂੰ, ਸਾਰੇ ਰਿਸ਼ਤੇ ਚੰਗੇ ਹੀ ਆ।
ਅਜੇ ਤੇ ਮੈਂ ਉਦਣ ਦੀ ਪਿੰਡ ਨਹੀਂ ਗਈ। ਮਾਸੀ ਜੀ, ਵੀਰ ਜੀ ਜਿੱਦਣ ਮੈਨੂੰ ਛੱਡਣ ਆਏ ਸੀ ਨਾ, ਮੰਮੀ ਨੇ ਉਦਣ ਵੀ ਗੱਲਾਂ ਬਾਤਾਂ ਕੀਤੀਆਂ। ਉਹ ਇੱਥੋਂ ਰੋਂਦਾ ਗਿਆ, ਉਹ ਰੋਂਦਾ ਕੀ ਗਿਆ, ਮੇਰਾ ਉਦਣ ਦਾ ਧਿਆਨ ਵਿੱਚ ਹੀ ਆ।
ਤੇ ਬੁਖਾਰ ਤਾਂ ਚੜਾਇਆ ਵਾ?
ਚਿੰਤਾ ਮਨ ਦੇ ਉੱਤੋਂ ਜਾਂਦੀ ਨਹੀਂ ਆ।
ਮੇਰੀ ਗੱਲ ਸੁਣ, ਕਿਸੇ ਨੇ ਨਹੀਂ ਗੱਲ ਕਰਨੀ ਘਰ 'ਚ ਹੁਣ ਇਹ, ਚੰਗਾ? ਖਬਰਦਾਰ ਜੇ ਕਿਸੇ ਨੇ ਗੱਲ ਕੀਤੀ ਤੇ। ਤੇ ਆ ਬੁਖਾਰ ਬਖੂਰ ਲਾ ਤੇ ਚੱਲ ਕੰਮ ਕੁਮ ਕਰ। ਹਾਂ, ਲੀੜੇ ਲੂੜੇ ਇੰਨੇ ਧੋਣ ਵਾਲੇ ਧੋਵੋ।
ਕੰਮ ਤੇ ਚਲੋ ਕਰਨਾ ਹੀ ਆ, ਪਰ ਜਿਹੜੀ ਕਾਲਖ ਮੇਰੇ ਮੱਥੇ ਤੇ ਲੱਗ ਗਈ ਆ ਨਾ, ਉਹ ਕਦੀ ਨਹੀਂ ਧੁਪਣੀ, ਭਾਵੇਂ ਮੈਂ ਸੋਨੇ ਦੀ ਵੀ ਬਣ ਜਾ।
ਧੁੱਪ ਗਈਆਂ ਵਾ ਕਾਲਖਾਂ। ਮੇਰੀ ਗੱਲ ਸੁਣ, ਫੇਰ ਉਹ ਗੱਲ ਨੂੰ ਲੈ ਕੇ ਬਹਿ ਜਾਂਦੇ। ਮੈਂ ਤੇ ਭੈਣਾ ਮੱਥਾ ਮਾਰ ਮਾਰ ਤੁਹਾਡੇ ਨਾਲ ਹਾਰ ਹੋ ਗਈ। ਮੈਂ ਤੈਨੂੰ ਕਹਿ ਡਈ ਵੀ ਨਿਆਣੇ ਵੱਲ ਵੇਖ, ਨਿਆਣਿਆਂ ਨੇ।
ਮਾਸੀ ਜੀ, ਗੱਲ ਕੱਲੀ ਮੇਰੀ ਨਹੀਂ ਆ, ਕਿਤੇ ਨਾ ਕਿਤੇ ਮੈਨੂੰ ਐਂ ਲੱਗਦਾ ਵਾ ਵੀ ਮੈਂ ਗੁਨਾਹਗਾਰ ਵਾਂ ਬਗਾਨੇ ਪੁੱਤ ਦੀ। ਉਹ ਆਪਣੇ ਮਾਂ-ਬਾਪ ਦਾ ਸਹਾਰਾ ਸੀ। ਮੇਰੇ ਕੋਲ ਇੰਨਾ ਪਾਪ ਹੋ ਗਿਆ ਮੇਰੀ ਵਜ੍ਹਾ ਦੇ ਨਾਲ।
ਨਹੀਂ, ਤੇਰੀ ਵਜ੍ਹਾ ਨਾਲ ਕੁਛ ਨਹੀਂ ਹੋਇਆ।
ਮੇਰਾ ਕਿੱਥੇ ਭਲਾ ਹੋਊਗਾ? ਮੇਰੀਆਂ ਕੀਤੀਆਂ ਗਲਤੀਆਂ ਕਿਤੇ ਮੇਰੇ ਧੀਆਂ ਪੁੱਤਾਂ ਦੇ ਅਗਾੜੀ ਨਾ ਆ ਜਾਣ।
ਨਹੀਂ
ਮੈਨੂੰ ਤੇ ਇਹ ਗੱਲ ਵਿੱਚੇ ਵਿੱਚ ਵੱਢ ਵੱਢ ਖਾਈ ਜਾਂਦੀ ਆ।
ਨਹੀਂ ਇੰਨੀ ਸਿਆਣੀ ਸੀ, ਤੇ ਫਿਰ ਇੱਕ ਤੇ ਨਾ ਕੀ ਤੁਹਾਨੂੰ ਸਮਝਾਈਏ, ਸਿਆਣਪ ਵੀ ਤੁਹਾਡੇ ਚ ਇੰਨੀ ਆ ਜਾਂਦੀ ਆ ਹੈਂ, ਤੇ ਗੱਲਾਂ ਵੀ ਫਿਰ ਤੁਸੀਂ ਉਹ ਗੱਲ ਮੈਂ ਤੁਹਾਨੂੰ ਕਹੀ ਜਾਂਦੀ ਵੀ ਗੱਲ ਨਹੀਂ ਕਿਸੇ ਨੇ ਕਰਨੀ, ਤੂੰ ਫੇਰ ਲੈ ਕੇ ਲੰਮੀ ਲੜੀ ਸੋ ਕੇ ਬਹਿ ਗਈ ਆ।
ਪਤਾ ਨਹੀਂ ਮਾਸੀ ਜੀ, ਮੇਰੇ ਦਿਮਾਗ ਤੋਂ ਬੋਝ ਜਾਂਦਾ ਹੀ ਨਹੀਂ।
ਕੁਛ ਨਹੀਂ ਹੋ ਗਿਆ ਤੇਰੇ ਬੋਝ ਨੂੰ, ਲੱਥ ਜਾਣਾ ਬੋਝ ਤੇਰਾ। ਟੈਨਸ਼ਨ ਲੈ ਹਾਵੇ ਲੈ ਲੈ ਕੇ ਤੇ ਕੀ ਹਾਲ ਤੁਸੀਂ ਬਣਾਇਆ ਵਾ ਆ, ਸਾਰਾ ਘਰ ਦਾ ਮਾਹੌਲ ਝਾਲੀ ਸਾਰਾ ਵਿਗਾੜਿਆ ਵਾ, ਸਾਰਾ ਕੀ ਬਣ ਗਿਆ ਵਾ।
ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਕਿ ਚਲੋ ਮੇਰੀ ਇੰਨੀ ਕੁ ਫਿਕਰ ਹੈਗੀ ਆ ਕਿ ਮੈਨੂੰ ਦਵਾਈ ਦੇ ਗਏ ਆ। ਕਿਤੇ ਨਾ ਕਿਤੇ ਉਹਨਾਂ ਦੇ ਦਿਲ 'ਚ ਮੇਰੇ ਵਾਸਤੇ ਹਮਦਰਦੀ ਹੈਗੀ ਆ। ਚਲੋ ਮਨ 'ਚ ਗੁੱਸਾ ਵਾ, ਪਰ ਮੈਨੂੰ 100 ਵਾਰੀ ਕਹਿੰਦੇ ਆ ਕਿ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਰਹਿ ਗਿਆ।
ਨਹੀਂ ਚੱਲ ਇੰਨਾ ਕਦੇ ਬੰਦੇ ਨੇ ਕਹਿਣਾ ਹੀ ਹੁੰਦਾ ਵਾ, ਜੇ ਇੰਨਾ ਨਾ ਕਰੇ ਤੇ ਫੇਰ ਆਂਦੇ ਹੁੰਦੇ ਆ ਵੀ ਸਰਦਾ ਵੀ ਨਹੀਂ ਆ।
ਪਰ ਜਿਹੜੇ ਟਾਈਮ ਦੇ ਵਿੱਚ ਉਹਦੀ ਮੈਂ ਲੰਘਣ ਨਹੀਂ ਆ ਨਾ, ਬੜਾ ਔਖਾ ਵਾ।
ਕੋਈ ਗੱਲ ਨਹੀਂ, ਤੇ ਉੱਥੇ ਬਾਹਰ ਉੱਥੇ ਆਇਆ ਕਰ ਤੇ ਉੱਥੇ ਵਿਆਹ ਖਲੋਇਆ ਕਰ ਤੇ ਨਿਆਣੇ ਲੈ ਕੇ ਤੇ ਉੱਥੇ ਵਿਆਹ ਕਰਵਾ ਹਰੇ ਚੰਗਾ, ਇੱਥੇ ਨਾ ਵੜੀ ਰਿਆ ਕਰ ਅੰਦਰ ਹੀ।
ਨਹੀਂ ਕੋਈ ਨਹੀਂ।
ਆਹੋ।
ਬਹਿ ਜਾਓ ਮਾਸੀ ਜੀ, ਮੈਂ ਤੁਹਾਡੇ ਵਾਸਤੇ ਚਾਹ ਲਿਆਉਣੀ ਆ।
ਨਹੀਂ ਚਾਹ ਨਹੀਂ ਪੀਣੀ, ਮੇਰੀ ਗੱਲ ਸੁਣ, ਚਾਹ ਉਹਨੇ ਬਣਾਈ ਸੀ ਦਵਿੰਦਰ ਨੇ ਤੇ ਮੈਂ ਵੀ ਪੀਤੀ, ਪਿੰਦਰ ਨੂੰ ਪਿਆਲੀ ਤੇ ਭੈਣ ਨੇ ਪੀ ਲਈ ਆ, ਤੇ ਤੂੰ ਘੜੀ ਆਰਾਮ ਕਰ ਲਾ ਹੁਣ।
ਅੱਛਾ।
ਹੈਂ, ਤੇ ਦਵਾਈ ਜਿੱਦਾਂ ਦੱਸੀ ਨਾ ਉਦਾਂ ਖਾਈ ਜਾਈ ਹੁਣ ਦਵਾਈ। ਤੇ ਫੇਰ
ਦਵਾਈ ਤੇ ਘਰੇ ਹੈਗੀ, ਮੈਂ ਦੱਸਣ ਦੀ ਉੱਥੋਂ ਹੀ ਖਾ ਲਈ ਆ।
ਤੇ ਤੂੰ ਚੈੱਕ ਇੱਕ ਵਾਰ ਕਰਾ ਲੈਂਦੀ ਬੁਖਾਰ।
ਤੁਹਾਨੂੰ ਲਿਆਉਂਗੀ ਹੁਣ ਤੇ ਗਰਮੀ ਬੜੀ ਆ।
ਏਦਾਂ ਬੁਖਾਰ ਵਿਗੜਦਾ ਵਿਗੜ ਜਾਂਦਾ ਵਾ।
ਹਮ।
ਚੱਲ ਚੰਗਾ ਫਿਰ ਪਾਓ ਲੰਮੇ ਹੈਂ।
ਮਾਸੀ ਵਰਗਾ ਦਿਲ ਸਾਰਿਆਂ ਦਾ ਹੋਵੇ ਤੇ ਬੰਦਾ ਕਦੀ ਡਿੱਗਦਾ ਨਹੀਂ। ਮੈਂ ਤੇ ਅੰਦਰੋਂ ਅੰਦਰ ਟੁੱਟ ਹੀ ਚੁੱਕੀ। ਜੇ ਮੈਨੂੰ ਇੰਨਾ ਕੁ ਆਸਰਾ ਨਾ ਦਿੰਦੇ ਨਾ ਤੇ ਮੇਰਾ ਤਾਂ ਇੱਥੇ ਰਹਿਣਾ ਵੀ ਔਖਾ ਹੋ ਜਾਣਾ ਸੀ।